ਅੱਜ ਡੀਐਫਓ ਆਫਿਸ ਦੇ ਵਿੱਚ ਆਏ ਸੀ ਤੇ ਡੀਐਫਓ ਮੈਡਮ ਨੂੰ ਮਿਲੇ ਆ, ਕਿਉਂਕਿ ਪਿਛਲੇ ਕਰੀਬ 1 ਸਾਲ ਤੋਂ ਜਿਹੜਾ ਬੱਬਨਪੁਰ ਬੱਲਮਗੜ੍ਹ ਦੇ ਵਿੱਚ ਅੰਡਰ ਬ੍ਰਿਜ ਬਣ ਰਿਹਾ ਕੇਂਦਰ ਸਰਕਾਰ ਵੱਲੋਂ, ਉਹਦੇ ਉੱਪਰ ਸਿਰਫ ਇਸ ਗੱਲ ਕਰਕੇ ਰੋਕ ਲੱਗੀ ਹੋਈ ਹੈ ਕਿਉਂਕਿ ਜਿਹੜਾ ਜੰਗਲਾਤ ਮਹਿਕਮਾ ਹੈ, ਉਹਦੀ ਮਨਜ਼ੂਰੀ ਨਹੀਂ ਮਿਲ ਰਹੀ। ਤੇ ਅੱਜ ਸਾਰੇ ਜਿਹੜੇ ਪਿੰਡ ਦੇ ਲੋਕ ਨੇ ਉੱਥੋਂ ਦੇ, ਜਿਨ੍ਹਾਂ ਨੂੰ ਦਿੱਕਤ ਆ ਰਹੀ ਹੈ, ਜਿਨ੍ਹਾਂ ਨੂੰ ਕਰੀਬ 10 ਕਿਲੋਮੀਟਰ ਘੁੰਮ ਕੇ ਜਾਣਾ ਪੈਂਦਾ ਹੈ ਉਹ ਅੰਡਰ ਬ੍ਰਿਜ ਦੇ ਕੰਮ ਰੁਕੇ ਹੋਣ ਕਾਰਨ, ਉਹ ਵੀ ਨਾਲ ਆਏ ਆ। ਤੇ ਮੈਡਮ ਨੇ ਇਹ ਵਿਸ਼ਵਾਸ ਦਿਵਾਇਆ ਵੀ ਬਹੁਤ ਜਲਦੀ ਅਸੀਂ ਆਫੀਸਰ ਸਾਹਿਬਾਨਾਂ ਨੂੰ, PWD ਦੇ ਨੂੰ ਵੀ ਤੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਨੇ, ਜਿਹੜੇ ਜਿਹੜੇ ਮਹਿਕਮੇ, ਉਹਨਾਂ ਨੂੰ ਬੁਲਾ ਕੇ ਇਹਦਾ ਸੌਰਟ ਆਊਟ ਕਰਵਾਵਾਂਗੇ। ਤੇ ਮੈਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੌਰਟ ਆਊਟ ਕਰਾਇਆ ਜਾਊਗਾ। ਪਰ ਕਿਤੇ ਨਾ ਕਿਤੇ ਦਿਖਾਈ ਦਿੰਦਾ ਵੀ ਜੋ ਪੰਜਾਬ ਸਰਕਾਰ ਦੇ ਮਹਿਕਮੇ ਨੇ, ਉਹ ਜਿਹੜਾ ਕੇਂਦਰ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਲਈ ਕੰਮ ਕਰਵਾਇਆ ਜਾ ਰਿਹਾ, ਉਹਦੇ ਵਿੱਚ ਅੜਿੱਕਾ ਬਣ ਰਿਹਾ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਹੋ ਜਿਹਾ ਕੰਮ ਨਾ ਕਰੋ। ਜੋ ਲੋਕਾਂ ਦੀ ਸਹੂਲਤ ਲਈ ਕੇਂਦਰ ਸਰਕਾਰ ਕੰਮ ਕਰ ਰਹੀ ਹੈ, ਉਹਦੇ ਵਿੱਚ ਬਲਕਿ ਸਹਿਯੋਗ ਦਿਓ ਤਾਂ ਜੋ ਲੋਕਾਂ ਨੂੰ ਸਹੂਲਤ ਮਿਲ ਸਕੇ। ਇਹਦੇ ਵਿੱਚ ਤੁਹਾਡਾ ਵੀ ਵਡਿਆਈ ਹੈ ਤੇ ਕੇਂਦਰ ਸਰਕਾਰ ਜਿਹੜਾ ਕੰਮ ਕਰਾਉਣਾ ਚਾਹੁੰਦੀ ਹੈ ਲੋਕਾਂ ਲਈ, ਉਹ ਜਲਦੀ ਤੋਂ ਜਲਦੀ ਹੋ ਸਕੇ।
ਅੱਜ ਸ਼੍ਰੀ ਰਣਦੀਪ ਸਿੰਘ ਦਿਓਲ ਜੀ, ਜੋ ਸਾਡੇ ਧੂਰੀ ਦੇ ਹਲਕਾ ਇੰਚਾਰਜ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਡੀਐਫਓ ਮੈਡਮ ਨੂੰ ਇੱਕ ਮੈਮੋਰੰਡਮ ਦੇਣ ਲਈ ਆਇਆ ਹੈ। ਮੁਸ਼ਕਲ ਇਹ ਹੈ ਕਿ ਜੇ ਬੱਬਨਪੁਰ ਤੋਂ ਬੱਲਮਗੜ੍ਹ ਨੂੰ ਅੰਡਰਬ੍ਰਿਜ ਬਣ ਰਿਹਾ ਹੈ, ਉਸ ਦੀ ਕੋਈ ਜਗ੍ਹਾ ਦੀ ਫੋਰੈਸਟ ਡਿਪਾਰਟਮੈਂਟ ਨੂੰ ਉਹਦੇ ਬਦਲੇ ਜਗ੍ਹਾ ਹੋਰ ਚਾਹੀਦੀ ਹੈ। ਉਹਨੂੰ ਜਗ੍ਹਾ ਹੋਰ ਐਕਵਾਇਰ ਕਰਕੇ ਦੇਣੀ ਜਾਂ ਉਹਦੇ ਬਦਲੇ ਜਗ੍ਹਾ ਦੇਣੀ, ਇਹ ਜੋ ਸਟੇਟ ਸਰਕਾਰ ਨੇ ਦੇਣੀ ਹੈ। ਅਸੀਂ ਇਸ ਵਾਸਤੇ ਅੱਜ ਸਾਰੇ ਪਿੰਡ ਦੇ ਮੋਹਤਬਰ ਬੰਦੇ ਆਏ ਨੇ, ਦਿਓਲ ਸਾਹਿਬ ਆਏ ਨੇ, ਸਾਰੇ ਸਾਡੀ ਜਥੇਬੰਦੀ ਆਈ ਆ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਜ਼ਮੀਨ ਤਕਰੀਬਨ 1 ਹੈਕਟਰ ਜ਼ਮੀਨ ਹੈਗੀ ਆ, ਵੀ ਉਹ ਜ਼ਮੀਨ ਫੋਰੈਸਟ ਡਿਪਾਰਟਮੈਂਟ ਨੂੰ ਟ੍ਰਾਂਸਫਰ ਕੀਤੀ ਜਾਵੇ ਤੇ ਤਾਂ ਜੋ ਪਿੰਡ ਵਾਸੀਆਂ ਨੂੰ ਜਿਹੜਾ ਗੇੜ ਪਾ ਕੇ ਜਾਣਾ ਪੈਂਦਾ ਹੈ।
ਮੈਂ ਪਿੰਡ ਬੱਬਨਪੁਰ ਤੋਂ ਨਪਿੰਦਰ ਸਿੰਘ। ਸਾਡੇ ਪਿੰਡ ਤੋਂ ਬੱਲਮਗੜ੍ਹ ਲਈ ਜਿਹੜਾ ਰਸਤਾ ਜਾਂਦਾ, ਉਹ ਤੇ ਅੰਡਰਬ੍ਰਿਜ ਬਣ ਰਿਹਾ ਇੱਕ ਸਾਲ ਤੋਂ। ਉਹਦੀ ਸਾਡੇ ਪਿੰਡ ਵਾਸੀਆਂ ਨੂੰ ਬਹੁਤ ਵੱਡੀ ਦਿੱਕਤ ਆ। ਪੰਜਾਬ ਸਰਕਾਰ ਉਹ ਰੋਕ ਲਾ ਰਹੀ ਆ, ਉਹ ਤੇ ਉਹਨੂੰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ। ਬੇਨਤੀ ਆ ਸਰਕਾਰ ਨੂੰ ਵੀ ਸਾਡਾ ਪੁਲ ਬਣਾਇਆ ਜਾਵੇ।